ਪਿਆਰੇ ਦੋਸਤੋ, ਜਿਵੇਂ ਕਿ ਆਪ ਜੀ ਨੇ ਸਾਡੀਆਂ ਪਿਛਲੀਆਂ ਕਹਾਣੀਆਂ ਨੂੰ ਬਹੁਤ ਸਾਰਾ ਪਿਆਰ ਤੇ ਮਾਣ ਦਿੱਤਾ, ਅਸੀਂ ਆਪ ਜੀ ਦੇ ਹਮੇਸ਼ਾ ਰਿਣੀ ਰਹਾਂਗੇ। ਸੋ ਇਸੇ ਚੈਨਲ ਨੂੰ, ਇਸੇ ਲੜੀ ਨੂੰ ਅੱਗੇ ਤੋਰਦੇ ਹੋਏ ਅਸੀਂ ਸਾਡੀ ਅਗਲੀ ਕਹਾਣੀ ਸਿੱਖਿਆ ਲੈ ਕੇ ਹਾਜ਼ਰ ਹੋਏ ਹਾਂ। ਤੇ ਇਸ ਤੋਂ ਪਹਿਲਾਂ ਕਿ ਕਹਾਣੀ ਸ਼ੁਰੂ ਕਰੀਏ, ਅਸੀਂ ਆਪਣੇ ਦਰਸ਼ਕਾਂ ਨੂੰ, ਪਾਠਕਾਂ ਨੂੰ ਇਹ ਅਨੁਰੋਧ ਜ਼ਰੂਰ ਕਰਾਂਗੇ ਕਿ ਸਾਡੇ ਚੈਨਲ ਨੂੰ ਜਿਨ੍ਹਾਂ ਨਵੇਂ ਦਰਸ਼ਕਾਂ ਨੇ, ਪਾਠਕਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਜ਼ਰੂਰ ਕਰ ਲੈਣ, ਤਾਂ ਜੋ ਸਾਡੀ ਅਗਲੀ ਕਹਾਣੀ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਚੰਗੀ ਚੀਜ਼ ਸਾਰਿਆਂ ਤੱਕ ਪਹੁੰਚ ਸਕੇ। ਕਹਾਣੀ ਸ਼ੁਰੂ ਕਰਨ ਲੱਗੇ ਹਾਂ ਜੀ, ਸਿੱਖਿਆ। ਮੈਡਮ ਨੇ ਆਪਣੀ ਕਲਾਸ ਵਿੱਚ ਜਾਂਦਿਆਂ ਹੀ ਬੱਚਿਆਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਨੂੰ ਕਦੇ ਵੀ ਝੂਠ ਨਹੀਂ ਬੋਲਣਾ ਚਾਹੀਦਾ ਅਤੇ ਬਾਜ਼ਾਰ 'ਚ ਲੱਗੀਆਂ ਚਾਟ ਵਾਲੀਆਂ ਰੇਹੜੀਆਂ ਤੋਂ ਹਮੇਸ਼ਾ ਦੂਰ ਰਹਿਣਾ ਚਾਹੀਦਾ ਹੈ, ਜੋ ਬਿਮਾਰੀਆਂ ਨੂੰ ਸੱਦਾ ਦਿੰਦੀਆਂ ਹਨ। ਬੱਚੇ ਮੈਡਮ ਰਜਿੰਦਰ ਦੀਆਂ ਗੱਲਾਂ ਪੂਰੇ ਧਿਆਨ ਨਾਲ ਸੁਣ ਰਹੇ ਸਨ। ਗੱਲਾਂ ਕਰਦਿਆਂ ਹੀ ਇੰਨੇ ਚਿਰ ਨੂੰ ਮੈਡਮ ਦੀ ਸਹੇਲੀ ਜੀਤ ਮੈਡਮ ਆ ਗਈ ਤੇ ਕਹਿਣ ਲੱਗੀ, "ਰਜਿੰਦਰ, ਕੱਲ੍ਹ ਚਾਟ ਬਹੁਤ ਹੀ ਸਵਾਦ ਸੀ। ਹਾਂ, ਮੈਂ ਘਰ ਜਾ ਕੇ ਰੋਟੀ ਵੀ ਨਹੀਂ ਖਾਧੀ। ਮੈਨੂੰ ਨੂਰ ਦਾ ਡੈਡੀ ਪੁੱਛ ਰਿਹਾ ਸੀ ਕਿ ਕੀ ਗੱਲ, ਅੱਜ ਤੂੰ ਰੋਟੀ ਨਹੀਂ ਖਾਣੀ? ਮੈਂ ਕਿਹਾ, ਨਹੀਂ ਜੀ, ਮੇਰੀ ਤਬੀਅਤ ਠੀਕ ਨਹੀਂ, ਮੈਂ ਤਾਂ ਸੌਣ ਲੱਗੀ ਆਂ।" ਗੱਲਾਂ ਕਰਦੀਆਂ ਹੋਈਆਂ ਕਲਾਸ 'ਚੋਂ ਬਾਹਰ ਚਲ ਗਈਆਂ। ਬੱਚੇ ਇੱਕ ਦੂਜੇ ਵੱਲ ਵੇਖ ਕੇ ਹੱਸ ਰਹੇ ਸੀ। ਮੈਡਮ ਦੀ ਸਿੱਖਿਆ ਨੂੰ ਅਸਿੱਖਿਆ ਸਮਝ ਰਹੇ ਸਨ, ਕਿਉਂਕਿ ਸਿੱਖਿਆ ਦੇਣ ਵਾਲੀ ਮੈਡਮ ਆਪ ਸਿੱਖਿਆ ਤੋਂ ਵਾਂਝੀ ਸੀ। ਸੋ ਇਹ ਸੀ ਸਾਡੀ ਅੱਜ ਦੀ ਮਿੰਨੀ ਕਹਾਣੀ ਸਿੱਖਿਆ। ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਤੇ ਸ਼ੁਕਰੀਆ ਜੀ।